ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਧਮਾ/ਕੇ ਦੀ ਅਵਾਜ਼ ਤੋਂ ਬਾਅਦ ਹੁਣ ਪੁਲਿਸ ਦਾ ਵੱਡਾ ਬਿਆਨ ਸਾਹਮਣੇ ਆਇਆ। ਦੱਸ ਦਈਏ ਕਿ ਬੀਤੀ ਰਾਤ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਧਮਾ/ਕੇ ਦੀ ਤੇਜ਼ ਆਵਾਜ਼ ਸੁਣੀ ਸੀ, ਜਿਸ ਨੇ ਘਰਾਂ ਦੇ ਸ਼ੀਸ਼ੇ ਤੱਕ ਹਿਲਾ ਦਿੱਤੇ, ਡੋਰ ਤੱਕ ਹਿਲਾ ਦਿੱਤੇ। ਤਾਂ ਉਸ ਤੋਂ ਬਾਅਦ ਲਗਾਤਾਰ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ, ਕਿਉਂਕਿ ਬੀਤੇ ਦਿਨ ਜਿਹੜਾ ਉਹ ਇੱਕ ਧਮਾ/ਕਾ ਜਿਹੜਾ ਰੇਲਵੇ ਫਾਟਕ ਤੇ ਵੀ ਹੋਇਆ ਸੀ, ਜਿਸ ਦੇ ਨਾਲ ਜਿਹੜਾ ਇੱਕ ਮਾਲ ਗੱਡੀ ਦਾ ਇੰਜਣ ਨੁਕਸਾਨਿਆ ਗਿਆ ਸੀ। ਮਾਲ ਗੱਡੀ ਦਾ ਜਿਹੜਾ ਪਾਇਲਟ ਸੀ, ਡਰਾਈਵਰ ਸੀ, ਉਹ ਨੁਕਸ ਉਹ ਜਿਹੜਾ ਜ਼ਖਮੀ ਹੋਇਆ ਸੀ। ਤਾਂ ਉਸ ਤੋਂ ਬਾਅਦ ਲਗਾਤਾਰ ਦਹਿਸ਼ਤ ਬਣੀ ਹੋਈ ਸੀ। ਤਾਂ ਉਸ ਤੋਂ ਬਾਅਦ ਹੁਣ ਬੀਤੀ ਰਾਤ ਜਿਹੜਾ ਧਮਾ/ਕੇ ਦੀ ਅਵਾਜ਼ ਦੇ ਨਾਲ ਜਿਹੜਾ ਲੋਕ ਹੋਰ ਡਰੇ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਵੱਡਾ ਬਿਆਨ ਸਾਹਮਣੇ ਆਇਆ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇਹ ਕੋਈ ਧਮਾ/ਕਾ ਨਹੀਂ ਸੀ, ਬਲਕਿ ਫਾਈਟਰ ਜੈਟ ਦੇ ਫਾਈਟਰ ਜੈਟ ਨੇ ਜਿਹੜੇ ਸੁਪਰਸੋਨਿਕ ਉਹ ਨਿਕਲੇ ਸੀ, ਉਹਨਾਂ ਦੇ ਬੂਮ ਦੀ ਆਵਾਜ਼ ਹੈ ਜਿਹੜੀ ਉਹ ਸੁਣਾਈ ਦਿੱਤੀ ਸੀ, ਜਿਸ ਦੇ ਕਾਰਨ ਜਿਹੜਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਬਣ ਗਿਆ ਸੀ। ਤਾਂ ਦੱਸ ਦਈਏ ਕਿ ਬੀਤੀ ਰਾਤ ਜਿਹੜਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਆ ਇਸ ਧਮਾ/ਕੇ ਦੀ ਅਵਾਜ਼ ਸੁਣੀ ਸੀ। ਦੱਸ ਦਈਏ ਕਿ ਜ਼ੋਰਦਾਰ ਧਮਾ/ਕੇ ਦੇ ਨਾਲ ਘਰਾਂ ਦੇ ਸ਼ੀਸ਼ੇ ਤੱਕ ਹਿੱਲ ਗਏ ਸੀ। ਧਮਾ/ਕੇ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਜਿਹੜਾ ਆਲੇ ਦੁਆਲੇ ਸਰਚ ਆਪਰੇਸ਼ਨ ਵੀ ਜਿਹੜੇ ਚਲਾਏ ਗਏ ਸੀ, ਕਿਉਂਕਿ ਪੂਰੇ ਪੰਜਾਬ ਨੂੰ ਜਿਹੜਾ ਅਲਰਟ ਤੇ ਰੱਖਿਆ ਹੋਇਆ, ਹਰ ਜਗ੍ਹਾ ਜਿਹੜੇ ਹਾਈਟੈਕ ਨਾਕੇ ਲਗਾਏ ਗਏ ਨੇ, ਹਰ ਜਗ੍ਹਾ ਜਿਹੜੀ ਚੈਕਿੰਗ ਹੈ, ਸੁਰੱਖਿਆ ਹੈ, ਉਸ ਨੂੰ ਵਧਾ ਦਿੱਤਾ ਗਿਆ ਏ। ਤਾਂ ਇਸ ਤੇ ਹੁਣ ਪੁਲਿਸ ਦਾ ਵੱਡਾ ਬਿਆਨ ਆਇਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਫਾਈਟਰ ਜੈਟ ਦਾ ਸੋਨਿਕ ਬੂਮ ਸੀ, ਨਾ ਕਿ ਕੋਈ ਧਮਾਕਾ। ਦੱਸਦੀ ਹੈ ਕਿ ਸੁਪਰ ਸੋਨਿਕ ਫਾਈਟਰ ਜੈਟ ਨੇ ਜਿਹੜੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉੱਪਰੋਂ ਲੰਘੇ ਸੀ, ਤਾਂ ਬੂਮ ਦੀ ਆਵਾਜ਼ ਹੈ ਜਿਹੜੀ ਉਸ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਇਹ ਦਹਿਸ਼ਤ ਦਾ ਮਾਹੌਲ ਬਣਿਆ, ਕਿਉਂਕਿ ਬੀਤੀ ਰਾਤ ਸਾਢੇ ਅੱਠ ਵਜੇ ਦੇ ਕਰੀਬ ਜਿਹੜੀ ਇਹ ਪੂਰੀ ਘਟਨਾ ਵਾਪਰਦੀ ਆ, ਜਿਸ ਨੇ ਪੂਰੇ ਇਲਾਕੇ ਦੇ ਲੋਕ ਡਰਾ ਕੇ ਰੱਖ ਦਿੱਤੇ ਸੀ। ਕਿਉਂਕਿ ਹਾਲਾਂਕਿ ਲੋਕਾਂ ਦੇ ਵੱਲੋਂ ਜ਼ਰੂਰ ਬਾਹਰ ਨਿਕਲ ਕੇ ਦੇਖਿਆ ਗਿਆ ਸੀ, ਜਹਾਜ਼ ਉੱਪਰੋਂ ਲੰਘਦੇ ਜ਼ਰੂਰ ਦਿਖਾਈ ਦਿੱਤੇ ਸੀ, ਪਰ ਫਿਰ ਵੀ ਲੋਕਾਂ ਦੇ ਮਨਾਂ ਦੇ ਵਿੱਚ ਡਰ ਸੀ ਕਿ ਇਹ ਹੋਇਆ ਕੀ ਹੈ, ਕਿਉਂਕਿ ਪਹਿਲਾਂ ਜਿਹੜਾ ਫਾਟਕ ਦੇ ਉੱਤੇ ਧਮਾਕਾ ਹੋਣਾ, ਕਾਫੀ ਜ਼ਿਆਦਾ ਨੁਕਸਾਨ ਹੋਣਾ, ਮਾਲ ਗੱਡੀ ਦਾ ਇੰਜਣ ਨੁਕਸਾਨਿਆ ਜਾਣਾ, ਡਰਾਈਵਰ ਜ਼ਖਮੀ ਹੋਣਾ, ਤਾਂ ਕਈ ਜਿਹੜੇ ਲਿੰਕ ਜੁੜਦੇ ਸੀ, ਜਿਸ ਤੋਂ ਬਾਅਦ ਪਹਿਲਾਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਬੈਠਿਆ ਹੋਇਆ ਸੀ। ਤਾਂ ਇੱਕੋ ਦਮ ਧਮਾ/ਕੇ ਦੀ ਆਵਾਜ਼ ਨੇ ਜਿਹੜੇ ਲੋਕ ਹੋਰ ਡਰਾ ਦਿੱਤੇ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਜਿਹੜਾ ਬਿਆਨ ਸਾਹਮਣੇ ਆਇਆ, ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਇਹ ਕੋਈ ਧਮਾਕਾ ਨਹੀਂ ਸੀ, ਬਲਕਿ ਸੁਪਰਸੋਨਿਕ ਜਿਹੜੇ ਫਾਈਟਰ ਜੈਟ ਸੀ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉੱਪਰੋਂ ਲੰਘੇ ਸੀ। ਤਾਂ ਉਸ ਦੇ ਬੂਮ ਖੁੱਲਣ ਦੇ ਨਾਲ ਜਿਹੜੀ ਬੂਮ ਦੀ ਆਵਾਜ਼ ਸੀ, ਉਸ ਦੇ ਨਾਲ ਜਿਹੜਾ ਇਹ ਵੱਡੇ ਧਮਾਕੇ ਦੀ ਸੁਣਾਈ ਦਿੱਤੀ ਆ, ਬੂਮ ਖੁੱਲੇ ਸੀ, ਉਸ ਦੇ ਨਾਲ ਜਿਹੜੀ ਇਹ ਆਵਾਜ਼ ਸੁਣਾਈ ਦਿੱਤੀ ਆ। ਤਾਂ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਜਿਹੜੀ ਅਪੀਲ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਕੀਤੀ ਗਈ ਆ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਸੁਰੱਖਿਆ ਦੇ ਘੇਰੇ ਨੇ ਜਿਹੜੇ ਉਹਨਾਂ ਨੂੰ ਵਧਾਇਆ ਗਿਆ ਹੈ। ਲਗਾਤਾਰ ਪੂਰੇ ਪੰਜਾਬ ਦੇ ਵਿੱਚ ਕਈ ਜਗ੍ਹਾਵਾਂ ਦੇ ਉੱਤੇ ਜਿਹੜੇ ਸੁਪਰ ਜਿਹੜੇ ਹਾਈਟੈਕ ਨਾਕੇ ਨੇ ਉਹ ਲਗਾਏ ਗਏ ਨੇ, ਜਿਸ ਦੇ ਨਾਲ ਜਿਹੜੀ ਹਰ ਗੱਡੀ, ਹਰ ਬੰਦੇ ਦੀ ਜਿਹੜੀ ਤਲਾਸ਼ੀ ਲਈ ਜਾਂਦੀ ਆ, ਕੋਈ ਵੀ ਸ਼ੱਕੀ ਵਿਅਕਤੀ ਆ ਉਸ ਦੀ ਜਿਹੜੀ ਪੂਰੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਲਗਾਤਾਰ ਜਿਹੜੇ ਸੁਰੱਖਿਆ ਦੇ ਘੇਰੇ ਵਧਾਏ ਗਏ ਨੇ, ਪਰ ਆਵਾਜ਼ ਜਿਹੜੀ ਇਹ ਆਈ ਆ ਉਸਨੇ ਜਿਹੜੇ ਇਲਾਕੇ ਦੇ ਲੋਕ ਜ਼ਰੂਰ ਡਰਾਏ ਨੇ। ਤਾਂ ਦੱਸ ਦਈਏ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਧਮਾਕੇ ਦੀ ਆਵਾਜ਼ ਸੁਣਾਈ ਦੇਣ ਤੋਂ ਬਾਅਦ ਲਗਾਤਾਰ ਜਿਹੜਾ ਦਹਿਸ਼ਤ ਦਾ ਮਾਹੌਲ ਸੀ, ਲੋਕਾਂ ਦੇ ਮਨਾਂ ਦੇ ਵਿੱਚ ਡਰ ਸੀ। ਬੀਤੀ ਰਾਤ ਸਾਢੇ ਅੱਠ ਵਜੇ ਦੇ ਕਰੀਬ ਜਿਹੜੀ ਇਹ ਆਵਾਜ਼ ਉਹ ਸੁਣਾਈ ਦਿੱਤੀ ਸੀ, ਆਕਾਸ਼ ਦੇ ਵਿੱਚ ਜਿਹੜੇ ਜਹਾਜ਼ ਨਿਕਲਦੇ ਹੋਏ ਦਿਖਾਈ ਦਿੱਤੇ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਦਾ ਵੱਡਾ ਬਿਆਨ ਆਇਆ। ਹਾਲਾਂਕਿ ਰਾਤ ਵੇਲੇ ਜਿਹੜੇ ਸਰਚ ਆਪਰੇਸ਼ਨ ਵੀ ਚੱਲੇ ਨੇ, ਆਲੇ ਦੁਆਲੇ ਜਿਹੜਾ ਸਰਚ ਵੀ ਕੀਤਾ ਗਿਆ ਕਿ ਕਿਤੇ ਕੋਈ ਘਟਨਾ ਤਾਂ ਨਹੀਂ ਵਾਪਰੀ। ਤਾਂ ਉਸ ਤੋਂ ਬਾਅਦ ਹੁਣ ਪੁਲਿਸ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਇਹ ਕੋਈ ਧਮਾਕਾ ਨਹੀਂ ਸੀ, ਸਿਰਫ ਫਾਈਟਰ ਸੋਨਿਕ ਸੁਪਰਸੋਨਿਕ ਜਿਹੜੇ ਜੈਟ ਸੀਗੇ ਉਹ ਨਿਕਲੇ ਸੀ, ਉਹਨਾਂ ਦੇ ਬੂਮ ਦੀ ਆਵਾਜ਼ ਜਿਹੜੀ ਸੁਣਾਈ ਦਿੱਤੀ ਸੀ, ਜਿਸ ਨੇ ਪੂਰੇ ਇਲਾਕੇ ਦੇ ਵਿੱਚ ਲੋਕ ਡਰਾ ਦਿੱਤੇ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ।